ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਬੱਚਿਓ, ਅੱਜ ਆਪਾਂ ਜਿਹੜੀ ਸਾਖੀ ਦਾ ਜ਼ਿਕਰ ਕਰਨ ਜਾ ਰਹੇ ਹਾਂ ਉਹ ਹੈਗੀ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਇੱਕ ਰਿੱਛ ਦੀ। ਕੀ ਹੋਇਆ, ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾ ਦਰਬਾਰ ਲੱਗਿਆ ਹੋਇਆ ਸੀਗਾ ਤੇ ਮਹਾਰਾਜ ਦਾ ਚੌਰ ਬਰਦਾਰ ਜੋ ਕਿ ਭਾਈ ਕੀਰਤੀਆ ਜੀ ਸੀ, ਉਹਨਾਂ ਮਹਾਰਾਜ ਨੂੰ ਚੌਰ ਕਰ ਰਹੇ ਸੀਗੇ। ਅਚਾਨਕ ਕੁਝ ਸਿੰਘ ਆ ਕੇ ਮਹਾਰਾਜ ਨੂੰ ਦੱਸਦੇ ਨੇ ਕਿ ਮਹਾਰਾਜ ਜੀ, ਇੱਕ ਨਾ ਮਦਾਰੀ ਆਇਆ ਤੇ ਉਹ ਮਦਾਰੀ ਨਾ ਤੁਹਾਡੇ ਤੋਂ ਆਗਿਆ ਮੰਗਦਾ ਵੀ ਮੈਂ ਰਿੱਛ ਦਾ ਤਮਾਸ਼ਾ ਦਿਖਾਉਣਾ, ਵੀ ਮੇਰੇ ਦੋ ਪੈਸੇ ਬਣ ਜਾਣਗੇ। ਚੋਜੀ ਪ੍ਰੀਤਮ ਦੇ ਮਨ ਦੇ ਵਿੱਚ ਗੱਲ ਪਤਾ ਨਹੀਂ ਕੀ ਆਇਆ, ਮਹਾਰਾਜ ਕਹਿੰਦੇ ਚਲੋ ਬੁਲਾ ਲਓ ਉਹਨੂੰ ਵੀ ਇਹ ਸਾਰੇ ਦੇਖ ਲੈਣਗੇ। ਜਦੋਂ ਇਹ ਗੱਲ ਗੁਰਸਿੱਖਾਂ ਨੇ ਸੁਣੀ ਤਾਂ ਉਹ ਬੜੇ ਹੈਰਾਨ ਜਿਹੇ ਹੋਏ ਵੀ ਅੱਜ ਮਹਾਰਾਜ ਨੂੰ ਕੀ ਸ਼ੌਕ ਜਾਗ ਪਿਆ, ਉਹ ਵੀ ਉਹ ਮਦਾਰੀ ਦਾ ਤਮਾਸ਼ਾ ਦੇਖਣ ਲਈ ਨਾ। ਤੇ ਸਾਰੇ ਜਣੇ ਫਿਰ ਉਤਸੁਕ ਹੋ ਗਏ, ਉਤਸੁਕ ਹੋ ਕੇ ਨਾ ਮਹਾਰਾਜ ਦੇ ਕੋਲ ਚਲੇ ਗਏ ਵੀ ਕੋਈ ਨਾ ਕੋਈ ਕਲਾ ਜ਼ਰੂਰ ਵਾਪਰੂਗੀ ਇਹਦੇ ਵਿੱਚ ਗੱਲ ਨਾ ਮਹਾਰਾਜ ਦੀ ਕੋਈ ਖੇਡ ਆ। ਚਲੋ ਇੱਧਰੋਂ ਜਦੋਂ ਮਦਾਰੀ ਆਉਂਦਾ ਤਮਾਸ਼ਾ ਦਿਖਾਉਣਾ ਸ਼ੁਰੂ ਕਰ ਲੈਂਦਾ, ਸਾਰੇ ਸਿੰਘ ਹੱਸਣ ਲੱਗ ਜਾਂਦੇ ਨੇ, ਸਾਰੇ ਹੱਸਦੇ ਨੇ ਉੱਚੀ ਉੱਚੀ, ਕਿਉਂਕਿ ਜਿਹੜਾ ਰਿੱਛ ਸੀਗਾ ਉਹ ਟਪੂਸੀਆਂ ਮਾਰਦਾ ਸੀ ਹਨਾ, ਜਿਵੇਂ ਉਹ ਕਹਿੰਦਾ ਸੀਗਾ ਉੱਦਾਂ ਕਰਦਾ ਸੀ ਹਨਾ ਮਦਾਰੀ। ਏਦਾਂ ਹੀ ਦੇਖ ਕੇ ਭਾਈ ਜਿਹੜੇ ਕੀਰਤੀਆ ਜੀ ਸੀਗੇ ਮਹਾਰਾਜ ਨੂੰ ਚਵਲ ਕਰ ਰਹੇ ਸੀਗੇ, ਉਹ ਵੀ ਬਹੁਤ ਉੱਚੀ ਉੱਚੀ ਹੱਸਣ ਲੱਗ ਜਾਂਦੇ ਨੇ। ਮਹਾਰਾਜ ਉਹਨੂੰ ਕਾਰਨ ਪੁੱਛਦੇ ਨੇ ਵੀ ਭਾਈ ਕੀਰਤੀਆ ਜੀ ਤੁਸੀਂ ਕਿਉਂ ਹੱਸ ਰਹੇ ਹੋ? ਕਹਿੰਦਾ ਮਹਾਰਾਜ ਜੀ ਦੇਖੋ ਵੀ ਕਿਵੇਂ ਛਾਲਾਂ ਮਾਰਦਾ, ਕਿੰਨਾ ਸਿਖਾਇਆ ਹੋਇਆ ਉਹਨੂੰ ਮਦਾਰੀ ਨੇ ਹਨਾ, ਵੀ ਕਿਵੇਂ ਜਿਵੇਂ ਕਹਿੰਦਾ ਉੱਕਣੇ ਕਰਦਾ, ਮੂਹਰੇ ਮੂਹਰੇ ਭੱਜਦਾ, ਮੂਹਰੇ ਮੂਹਰੇ ਏਦਾਂ ਕਰਦਾ, ਵੀ ਤਾਂ ਮੇਰਾ ਹਾਸਾ ਨਿਕਲਿਆ। ਮਹਾਰਾਜ ਉਹਨੂੰ ਸਹਿਜ ਸੁਭਾਅ ਕਹਿੰਦੇ ਭਾਈ ਬਾਕੀ ਹੱਸਣ ਤਾਂ ਵੱਖਰੀ ਗੱਲ ਆ, ਪਰ ਤੂੰ ਨਾ ਹੱਸ। ਕਹਿੰਦਾ ਕਿਉਂ ਮਹਾਰਾਜ ਜੀ? ਕਹਿੰਦੇ ਇਹ ਤਾਂ ਤੇਰਾ ਪਿਓ ਸ਼ੋਭਾ ਰਾਮ ਆ। ਉਹ ਇੰਨੀ ਗੱਲ ਸੁਣ ਕੇ ਨਾ ਗੰਭੀਰ ਹੋ ਗਿਆ। ਉਹ ਮਹਾਰਾਜ ਨੂੰ ਕਹਿੰਦਾ ਮਹਾਰਾਜ ਜੀ ਵੀ ਮੇਰਾ ਪਿਤਾ ਸ਼ੋਭਾ ਰਾਮ, ਵੀ ਇਹ ਕਿਵੇਂ ਹੋ ਸਕਦਾ, ਵੀ ਮੇਰੇ ਪਿਤਾ ਨੇ ਤਾਂ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਇੰਨੀ ਸੇਵਾ ਕੀਤੀ ਹੈ, ਵੀ ਉਹ ਵੀ ਤੁਹਾਡੇ ਪਿਤਾ ਜੀ ਦਾ ਸੇਵਾ ਚੌਰ ਬਰਦਾਰ ਸੀਗਾ ਮੇਰੇ ਵਾਂਗੂ, ਵੀ ਉਹਨੂੰ ਮਿਲੀ ਆ ਇਹਦੀ ਆਪਣੇ ਰਿੱਛ ਦੀ ਸੇਵਾ ਮਿਲੀ ਆ, ਪਰ ਵੀ ਜੇ ਹੁਣ ਮੈਂ ਏਦਾਂ ਹੀ ਸੇਵਾ ਤੁਹਾਡੀ ਕਰਦਾ ਰਿਹਾ ਮੈਨੂੰ ਬਾਂਦਰ ਦੀ ਸੇਵਾ ਮਿਲੂਗੀ, ਵੀ ਫਿਰ ਸਾਡਾ ਭਲਾ ਕਿਵੇਂ ਹੋਊਗਾ। ਮਹਾਰਾਜ ਕਹਿੰਦੇ ਇਹ ਨਾ ਇੰਨੀ ਗੱਲ ਸੁਣ ਕੇ ਹੀ, ਇੰਨੀ ਗੱਲ ਕਹਿ ਕੇ ਜਿਹੜਾ ਭਾਈ ਕੀਰਤੀਆ ਜੀ ਸੀਗੇ ਨਾ, ਉਹਨੇ ਚਵਰ ਜਿਹੜੀ ਸੀਗੀ ਨਾ ਚੌਰ ਸਾਹਿਬ, ਉਹ ਇੱਥੇ ਕੋਲੇ ਰੱਖਤਾ ਵੀ ਮੈਂ ਮਹਾਰਾਜ ਮੈਂ ਨੀ ਚੌਰ ਕਰਨੀ। ਮਹਾਰਾਜ ਕਹਿੰਦੇ ਪ੍ਰੇਮੀਆਂ ਤੇਰਾ ਸ਼ੰਕਾ ਹੋਣੇ ਤੇਰੇ ਉਹਦਾ ਜਵਾਬ ਦਿੰਨੇ ਆ। ਕੀ ਹੋਇਆ ਅਸੀਂ ਮੰਨਦੇ ਆ ਵੀ ਤੇਰੇ ਪਿਤਾ ਜੀ ਨੇ ਸਾਡੇ ਪਿਤਾ ਜੀ ਬਹੁਤ ਸੇਵਾ ਕੀਤੀ ਸੀਗੀ, ਪਰ ਤੇਰੇ ਪਿਤਾ ਨੇ ਇੱਕ ਗਲਤੀ ਕਰ ਲਈ ਸੀ ਉਸ ਤੇ ਜਿਹੜੀ ਉਹ ਗਲਤੀ ਸੀ ਉਹਦਾ ਉਹਨੇ ਅੱਗੇ ਆ ਕੇ ਭੁੱਲ ਨਹੀਂ ਸੀ ਬਖਸ਼ਾਈ। ਉਹ ਕਹਿੰਦਾ ਮਹਾਰਾਜ ਜੀ ਕਿਹੜੀ ਇਹੋ ਜਿਹੀ ਭੁੱਲ ਕਰ ਲਈ ਸੀ ਮੇਰੇ ਪਿਤਾ ਜੀ ਨੇ? ਕਹਿੰਦੇ ਵੀ ਇੱਕ ਵਾਰ ਏਦਾਂ ਹੀ ਜਦੋਂ ਦਰਬਾਰ ਲੱਗਿਆ ਹੋਇਆ ਸੀਗਾ ਤੇ ਦੇਗ ਵਰਤ ਰਹੀ ਸੀਗੀ, ਦੇਗ ਵਰਤ ਰਹੀ ਸੀਗੀ ਤੇ ਤੇਰਾ ਪਿਤਾ ਜਿਹੜਾ ਸ਼ੋਭਾ ਰਾਮ ਸੀਗਾ ਉਹ ਦੇਗ ਵਰਤਾ ਰਿਹਾ ਸੀ ਉਧਰੋਂ, ਤੇ ਇੱਕ ਗੁਰੂ ਘਰ ਦਾ ਅਨੰਨ ਸੇਵਕ ਭਾਈ ਧੰਨਾ ਜੀ, ਜਿਨ੍ਹਾਂ ਦਾ ਨਾਮ ਦਾ ਇਤਿਹਾਸ ਵਿੱਚ ਬੜੀ ਹੀ ਰੰਗੀ ਹੋਈ ਰੂਹ ਸੀਗੇ, ਬਹੁਤ ਹੀ ਬਾਣੀ ਜਪਦੇ, ਬਾਣੀ ਪੜ੍ਹਦੇ ਸੀਗੇ, ਗੁਰਬਾਣੀ ਦਾ ਜਾਪ ਨਿਰੰਤਰ ਚੱਲਦਾ ਰਹਿੰਦਾ ਸੀਗਾ, ਬਹੁਤ ਚੰਗੇ ਸੀਗੇ, ਬੜੀ ਆਤਮਿਕ ਅਵਸਥਾ ਸੀ ਉਹਨਾਂ ਦੀ, ਬਲਵਾਨ ਸੀ। ਉਸ ਜਦੋਂ ਉਹ ਆਪਦੇ ਨਾ ਟਾਂਗੇ ਉੱਤੇ ਲੰਘੇ ਜਾ ਰਹੇ ਸੀਗੇ, ਉਹਨਾਂ ਨੇ ਜਦੋਂ ਦੇਖਿਆ ਵੀ ਦੇਗ ਵਰਤ ਰਹੀ ਆ, ਤਾਂ ਉਹ ਚੱਲਦੇ ਟਾਂਗੇ ਉੱਤੋਂ ਉਤਰ ਆਏ। ਉਤਰ ਕੇ ਆ ਕੇ ਨਾ ਤੇਰੇ ਪਿਤਾ ਜੀ ਅੱਗੇ ਏਦਾਂ ਉਹਨੇ ਹੱਥ ਕਰ ਲਏ ਵੀ ਮੈਨੂੰ ਜੀ ਦੇਗ ਦੇ ਦਿਓ। ਤੇਰੇ ਪਿਤਾ ਨੇ ਜਦੋਂ ਦੇਖਿਆ ਵੀ ਇਹ ਕਿੱਧਰੋਂ ਆ ਗਿਆ ਹਨਾ, ਉੱਠ ਕੇ ਬਾਕੀ ਸਾਰਿਆਂ ਦੇ ਮੂਹਰੇ ਆ ਗਿਆ, ਤਾਂ ਉਹਨੇ ਪਿੱਠ ਕਰ ਲਈ ਤੇਰੇ ਪਿਤਾ ਨੇ, ਬਾਕੀਆਂ ਨੂੰ ਦੇਗ ਦੇਣ ਲੱਗ ਗਿਆ ਹੋਰ ਪਾਸੇ। ਤਾਂ ਭਾਈ ਜਿਹੜੇ ਧੰਨਾ ਜੀ ਸੀਗੇ, ਉਹਨਾਂ ਨੇ ਹੋਰ ਪਾਸੇ ਦੀ ਹੋ ਗਏ, ਉਹਨਾਂ ਦੀ ਹੋਰ ਪਾਸੇ ਦੀ ਹੋ ਕੇ ਫਿਰ ਉਹਨਾਂ ਨੇ ਕਿਹਾ ਵੀ ਬਾਬਾ ਜੀ ਮੈਨੂੰ ਦੇਗ ਦੇ ਦਿਓ ਹਨਾ, ਵੀ ਮੇਰਾ ਤਾਂਗਾ ਲੰਘਦਾ। ਤੇਰੇ ਪਿਤਾ ਨੇ ਫਿਰ ਪਿੱਠ ਕਰ ਲਈ। ਜਦੋਂ ਤੀਜੀ ਵਾਰ ਉਹਨਾਂ ਨੇ ਏਦਾਂ ਕਿਹਾ, ਬਾਬਾ ਜੀ ਮੇਰਾ ਤਾਂਗਾ ਲੰਘਦਾ ਹਨਾ, ਵੀ ਮੈਨੂੰ ਦੇਗ ਦਿਓ ਛੇਤੀ, ਤਾਂ ਜਿਹੜੇ ਤੇਰੇ ਪਿਤਾ ਸੀਗਾ ਉਹਨੇ ਬਹੁਤ ਕਰੜੇ, ਬਹੁਤ ਜਿਹੜੇ ਸੀਗੇ ਕੌੜੇ ਬੋਲ ਸੀਗੇ ਉਹਨੂੰ ਉਹ ਬੋਲੇ ਤੇ ਕਹਿਣ ਲੱਗਾ, ਕਹਿੰਦਾ ਵੀ ਕਿਉਂ ਰਿੱਛ ਵਾਂਗੂ ਉੱਤੇ ਚੜ੍ਹਿਆ ਆਉਣਾ, ਜਦੋਂ ਤੇਰੀ ਵਾਰੀ ਆਊਗੀ ਤੈਨੂੰ ਦੇ ਦਾਂਗੇ, ਓਨਾ ਚਿਰ ਟਿਕ ਕੇ ਬਹਿ ਜਾ। ਇੰਨੀ ਗੱਲ ਕਰਕੇ ਤੇਰੇ ਪਿਤਾ ਫੇਰ ਅੱਗੇ ਹੋ ਗਿਆ, ਹੋਰਾਂ ਨੂੰ ਦੇਗ ਦੇਣ ਲੱਗ ਗਿਆ। ਭਾਈ ਧੰਨਾ ਜੀ ਨੂੰ ਦੇਗ ਨਹੀਂ ਦਿੱਤੀ। ਭਾਈ ਧੰਨਾ ਜੀ ਨੇ ਨੀਚੇ ਪਈ ਦੇਗ ਦੇ ਕੇ ਕਿਣਕਾ ਚੱਕਿਆ, ਕਿਣਕਾ ਮੂੰਹ 'ਚ ਪਾਇਆ, ਮੂੰਹ 'ਚ ਪਾ ਕੇ ਕਿਣਕਾ ਮਹਾਰਾਜ ਦਾ ਸ਼ੁਕਰਾਨਾ ਕੀਤਾ ਔਰ ਨਾਲ ਇਹ ਬਚਨ ਸਹਿਜ ਸੁਭਾਅ ਕਹਿ ਤੇ ਵੀ ਤੂੰ ਹੋਏਗਾ ਰਿੱਛ, ਮੈਂ ਤਾਂ ਆਪਦੇ ਗੁਰੂ ਦਾ ਸਿੱਖ ਹਾਂ। ਇੰਨੀ ਗੱਲ ਕਹਿ ਕੇ ਹੀ ਉਹ ਪਿੱਛੇ ਆ ਗਿਆ, ਆਪਦੇ ਤਾਂਗੇ ਤੇ ਬਹਿ ਕੇ ਵਾਪਸ ਚਲੇ ਗਿਆ। ਸੋ ਤੇਰੇ ਪਿਤਾ ਨੂੰ ਉਹ ਬਚਨਾਂ ਦੇ, ਭਾਈ ਧੰਨਾ ਜੀ ਦੇ ਬਚਨਾਂ ਕਰਕੇ ਹੀ ਰਿੱਛ ਦੀ ਜੋਨੀ ਮਿਲੀ ਆ। ਤਾਂ ਕਰਕੇ ਤੇਰਾ ਪਿਤਾ ਹੁਣ ਇੱਕ ਨਾ ਗਲੀ ਗਲੀ ਦੇ ਵਿਚਕਾਰ ਨੱਚਦਾ ਫਿਰ ਰਿਹਾ, ਏਦਾਂ ਕਰ ਰਿਹਾ। ਫਿਰ ਹੁਣ ਇਸ ਵਿਚਕਾਰ ਜਿਹੜੇ ਭਾਈ ਕੀਰਤੀਆ ਜੀ ਸੀਗੇ, ਉਹ ਕਹਿੰਦੇ ਮਹਾਰਾਜ ਜੀ ਵੀ ਚਲੋ ਮੇਰੇ ਪਿਤਾ ਜੀ ਨੇ ਗਲਤੀ ਨਹੀਂ ਬਖਸ਼ਾਈ, ਪਰ ਹੁਣ ਮੇਰੇ ਤੋਂ ਜਦੋਂ ਹੀ ਮੈਨੂੰ ਪਤਾ ਲੱਗ ਗਿਆ ਵੀ ਮੇਰਾ ਪਿਤਾ ਵੀ ਮੇਰੇ ਤੋਂ ਦੇਖਿਆ ਨਹੀਂ ਜਾ ਰਿਹਾ, ਕਿਰਪਾ ਕਰਕੇ ਹੁਣ ਮੈਂ ਉਹਦੇ ਪਿਤਾ ਦੇ ਵੱਲੋਂ ਬੇਨਤੀ ਕਰਦਾ ਵੀ ਸਾਡੀ ਗਲਤੀ ਹੈ ਜਿਹੜੀ ਮਾਫ ਕਰ ਦਿਓ ਹੁਣ, ਵੀ ਹੁਣ ਸਾਡੀ ਭੁੱਲ ਬਖਸ਼ਾ ਦਿਓ। ਤਾਂ ਮਹਾਰਾਜ ਨਿਮਰਤਾ ਦੇ ਘਰ ਦੇ ਵਿਚਕਾਰ ਆਏ, ਦਇਆ ਦੇ ਸਮੁੰਦਰ ਨੇ ਗੁਰੂ ਮਹਾਰਾਜ ਦਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਉਹ ਮਦਾਰੀ ਸੀਗਾ ਉਹਨੂੰ ਕਿਹਾ, ਭਾਈ ਵੀ ਜਿਹੜਾ ਇਹ ਤੇਰੇ ਕੋਲ ਰਿੱਛ ਆ, ਇਹਦਾ ਮੁੱਲ ਕਿੰਨਾ, ਇਹਦਾ ਮੁੱਲ ਸਾਨੂੰ ਦੱਸ, ਅਸੀਂ ਇਹ ਖਰੀਦਣਾ। ਤਾਂ ਮਦਾਰੀ ਨੇ ਜਦੋਂ ਜਿੰਨਾ ਮੁੱਲ ਉਹਨੂੰ ਦੱਸਿਆ ਵੀ ਰਿੱਛ ਦਾ ਇੰਨਾ ਮੁੱਲ ਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਉਹ ਰਿੱਛ ਸੀਗਾ ਉਹਨਾਂ ਤੋਂ ਉਹ ਖਰੀਦ ਲਿਆ। ਖਰੀਦ ਕੇ ਕੀ ਕੀਤਾ, ਇੱਕ ਬਾਟਾ ਮੰਗਾਇਆ, ਬਾਟੇ ਦੇ ਵਿਚਕਾਰ ਜਲ ਸੀਗਾ, ਜਲ ਦੇ ਵਿਚਕਾਰ ਗੁਰਬਾਣੀ ਪੜ੍ਹੀ, ਗੁਰਬਾਣੀ ਪੜ੍ਹ ਕੇ ਨਾ ਉਹਨੂੰ ਅੰਮ੍ਰਿਤ ਵੀ ਬਣਾ ਕੇ ਤਾਂ ਫਿਰ ਜਿਹੜੇ ਉਹਦੇ ਜਲ ਦੇ ਛਿੱਟੇ ਸੀਗੇ ਉਹ ਰਿੱਛ ਦੇ ਉੱਤੇ ਮਾਰੇ, ਜਿਹਦੇ ਕਰਕੇ ਜਿਹੜੇ ਆ ਸ਼ੋਭਾ ਰਾਮ ਸੀਗਾ ਉਹਦੀ ਆਤਮਾ ਬਾਹਰ ਨਿਕਲੇ। ਆਤਮਾ ਬਾਹਰ ਨਿਕਲੇ, ਮਹਾਰਾਜ ਨੂੰ ਨਤਮਸਤਕ ਹੋਈ, ਆਪਦੀ ਗਲਤੀ ਮੰਨੀ ਔਰ ਅਗਲੀ ਜੋਨੀ ਦੇ ਵਿਚਕਾਰ ਜਾਂ ਅਗਲੇ ਪੜਾਅ ਦੇ ਵਿਚਕਾਰ ਉਹ ਚਲੇ ਗਿਆ ਔਰ ਪੈ ਗਿਆ। ਸੋ ਦੋਸਤੋ, ਇਹ ਸਾਖੀ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਆ? ਇਹ ਸਾਖੀ ਤੋਂ ਸਾਨੂੰ ਸਿੱਖਿਆ ਇਹ ਮਿਲਦੀ ਆ ਵੀ ਅਸੀਂ ਆਪਦੀ ਜ਼ਿੰਦਗੀ ਦੇ ਵਿਚਕਾਰ ਕਿੰਨੀ ਵਾਰ ਗੁਰੂ ਘਰ ਜਾ ਕੇ ਸੇਵਾ ਕੀਤੀ ਹੈ, ਕਿੰਨੇ ਨਗਰ ਕੀਰਤਨਾਂ ਤੇ ਸੇਵਾ ਕੀਤੀ ਆ, ਗੁਰਪੁਰਬ ਦੇ ਉੱਤੇ ਸੇਵਾ ਕੀਤੀ ਆ, ਤਿੱਥ ਤਿਉਹਾਰ ਦਸਵੀਂ ਦਾ ਜਾਂ ਕਹਿ ਲਓ ਉਹਦਾ ਮੱਸਿਆ ਦਾ, ਸੰਗਰਾਂਦ ਦਾ ਕਿੰਨੀ ਸੇਵਾ ਕੀਤੀ ਆ। ਹੁਣ ਅਸੀਂ ਆਪਣੇ ਅੰਦਰ ਇਹ ਪੜਚੋਲ ਕਰਕੇ ਦੇਖਣੀ ਆ ਵੀ ਕਿਤੇ ਅਸੀਂ ਤਾਂ ਨਹੀਂ ਕੁਝ ਇਹੋ ਜਿਹਾ ਬੋਲ ਬੈਠੇ, ਕਿਉਂਕਿ ਗੁਰੂ ਘਰ ਦੇ ਵਿਚਕਾਰ ਕਿੰਨੇ ਗੁਰਸਿੱਖ ਆਉਂਦੇ ਨੇ, ਕਿੰਨੇ ਹੀ ਸਾਧੂ ਸੰਤ ਆਉਂਦੇ ਨੇ, ਸਾਨੂੰ ਕਿਸੇ ਦੀ ਬਿਰਤੀ ਬਾਰੇ ਕੀ ਪਤਾ। ਹੋ ਸਕਦਾ ਕੋਈ ਭਾਈ ਧੰਨਾ ਜੀ ਵਰਗੀ ਬਿਰਤੀ ਵਾਲਾ ਵੀ ਹੋਵੇ, ਹੋ ਸਕਦਾ ਅਸੀਂ ਕਿਸੇ ਦਾ ਦਿਲ ਇੱਕਣ ਦੁਖਾਇਆ ਹੋਵੇ। ਸੋ ਹੁਣ ਇਹੀ ਸਮਾਂ ਜਿਹਦੇ ਵਿਚਕਾਰ ਜਾ ਕੇ ਅਸੀਂ ਆਪਦੀ ਭੁੱਲ ਬਖਸ਼ਾ ਸਕਦੇ ਹਾਂ ਆਪਦੇ ਜਿਉਂਦੇ ਜੀ, ਕਿਉਂਕਿ ਇੱਕ ਵਾਰ ਜੇ ਪ੍ਰਾਣ ਛੁੱਟ ਗਏ, ਜਿਹੜੇ ਪ੍ਰਾਣ ਪੰਖੇਰੂ ਨੇ ਜੇ ਉੱਡ ਗਏ, ਤਾਂ ਫਿਰ ਜਿਹੜਾ ਇਹ ਸ਼ੋਭਾ ਰਾਮ ਜੀ ਸੀਗੇ, ਇਹਨਾਂ ਨੂੰ ਸਾਨੂੰ ਵੀ ਜੋਨੀਆਂ ਦੇ ਵਿਚਕਾਰ ਹੀ ਆਵਾਗੌਣ ਦੇ ਵਿਚਕਾਰ ਫਸਣਾ ਪੈ ਜਾਣਾ, ਆਉਣਾ ਜਾਣਾ ਪੈ ਜਾਣਾ। ਸੋ ਕਿਰਪਾ ਕਰਕੇ ਦੋਸਤੋ ਤੁਸੀਂ ਦੱਸਿਓ ਇਹ ਸਾਖੀ ਤੋਂ ਤੁਹਾਨੂੰ ਕਿਹੋ ਜਿਹੀ ਲੱਗੀ। ਮਿਲਦੇ ਆਪਾਂ ਅਗਲੀ ਵਾਰ ਇੱਕ ਨਵੀਂ ਸਾਖੀ ਦੇ ਨਾਲ ਜੀ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।